ਮੈਂ ਮੌਕੇ ਦੀ ਹਕੂਮਤ ਨੂੰ ਵੀ ਕਹਿਣੀ ਚਾਹੁੰਦਾ ਆ, ਪਿਛਲੇ ਦਿਨੀ ਭਗਵਾਨਪੁਰ ਭੁਲੱਥ ਹਲਕੇ ਦਾ ਇੱਕ ਪਿੰਡ ਸੀ, ਇੱਕ ਨੌਜਵਾਨ ਨੇ ਕਿੱਦਾਂ ਅੰਗ ਖਿਲਾਰੇ, ਉਹ ਬਰਗਾੜੀ ਕਾਂਡ ਚੇਤੇ ਕਰਾਇਆ। ਹੈ ਕਿਸੇ ਦੇ ਕੰਨ ਤੇ ਜੂੰ ਸਰਕੀ? ਹੈ ਮੁੱਖ ਮੰਤਰੀ ਕੋਈ ਬੋਲਿਆ? ਕੋਈ ਮੰਤਰੀ ਮੌਕੇ ਤੇ ਗਿਆ? ਕੋਈ ਨਹੀਂ ਗਿਆ। ਆਪਾਂ ਵੀ ਬੌਨੇ ਹੋ ਗਏ, ਹੁਣ ਸਾਨੂੰ ਸ਼ਾਇਦ ਇਹ ਬਰਗਾੜੀ ਨਾਲੋਂ ਜ਼ਿਆਦਾ ਘੱਟ ਲੱਗਦਾ। ਕਿਉਂ ਹੁਣ ਬੇਅਦਬੀ ਨਹੀਂ ਹੋਈ? ਕਿਵੇਂ ਅੰਗ ਪਾੜੇ ਗਏ ਉੱਥੇ? ਮੁੱਖ ਮੰਤਰੀ ਸਾਹਿਬ, ਹੁਣ ਨਹੀਂ ਤੁਹਾਨੂੰ ਬਰਗਾੜੀ ਚੇਤੇ ਆਉਂਦਾ? ਇਹ ਆਪਾਂ ਨੂੰ ਗੱਲਾਂ ਸਵਾਲ ਪੈਦਾ ਕਰਦੀਆਂ ਆ। ਸੁਖਰਾਜ ਸਿੰਘ ਬਰਗਾੜੀ ਜਿਹੜਾ ਵੀਰ ਸਾਡਾ ਉੱਥੇ ਮੋਰਚੇ ਤੇ ਬੈਠਾ ਸੀ, ਜਿਹਦੇ ਪਿਤਾ ਸ਼ਹੀਦ ਹੋ ਗਏ ਸੀ ਉੱਥੇ, ਉਹ ਅੱਜ ਕਹਿੰਦਾ ਮੈਂ ਹੁਣ ਸ਼੍ਰੋਮਣੀ ਕਮੇਟੀ ਦੇ ਨਾਲ ਚੱਲੂੰਗਾ। ਕਿਸ ਕੰਮ ਲਈ? ਪਹਿਲਾਂ ਇੱਕ ਐਸਐਸਪੀ ਜਿਹੜਾ ਡੀਆਈਜੀ ਰਿਟਾਇਰ ਹੋਇਆ ਅੰਮ੍ਰਿਤਸਰ ਵਾਲਾ ਐਮਐਲਏ, ਉਹ ਕਹਿੰਦਾ ਸਾਨੂੰ ਗੁੰਮਰਾਹ ਕਰਦਾ ਰਿਹਾ। ਫਿਰ ਗੁੰਮਰਾਹ ਕਰਦਾ ਰਿਹਾ ਸਪੀਕਰ ਜਿਹੜਾ ਕੁਲਤਾਰ ਸਿੰਘ ਸੰਧਵਾਂ, ਤੇ ਅੱਜ ਉਹ ਪ੍ਰੈਸ ਕਾਨਫਰੰਸਾਂ ਕਰ ਰਿਹਾ ਕਿ ਮੈਨੂੰ ਇਨਸਾਫ ਨਹੀਂ ਮਿਲਿਆ, ਮੇਰਾ ਮੋਰਚਾ ਵੀ ਇਹਨਾਂ ਨੇ ਇੱਥੋਂ ਖਤਮ ਕੀਤਾ। ਅੱਜ ਆਪਾਂ ਨੂੰ ਪਤਾ ਵੀ ਕਰਨਾ ਪਊ ਕਿ ਆਹ ਝੂਠਾ ਸਾਧ, ਕਈ ਕਮੈਂਟ ਪਾਉਂਦੇ ਪਏ ਜੀ ਇਹਨੂੰ ਝੂਠਾ ਸਾਧ, ਇਹਨੂੰ ਨਾਂ ਕਨਾ ਨਾ ਲਾਓ। ਇਹਨੂੰ ਕਿਹੜਾ ਨਾਂ ਕਨਾ ਨਾ ਲਈਏ, ਜਿਹਨੇ ਸਾਡੇ ਗੁਰੂ ਸਾਹਿਬ ਦਾ ਪੱਤ ਪੱਤ ਗਲੀਆਂ 'ਚ ਰੋਲਿਆ, ਬੜੀ ਵੱਡੀ ਬੇਅਦਬੀ ਕੀਤੀ। ਤੇ ਮੁੱਖ ਮੰਤਰੀ ਸਾਹਿਬ 3 ਸਾਲ ਹੋ ਗਏ, ਸੈਂਕਸ਼ਨ ਕਿਉਂ ਨਹੀਂ ਦੇ ਰਹੇ? ਕਿਹੜੀ ਮਜਬੂਰੀ ਆ ਤੁਹਾਡੀ? ਕਿਹੜੀ ਤੁਹਾਡੀ ਜਾਨ ਨਿਕਲ ਚੱਲੀ ਕਿ 295 ਏ ਦੀ ਉਹਨਾਂ ਨੂੰ ਸੈਂਕਸ਼ਨ ਦੇਣੀ ਸੀ ਕੇਸ ਚਲਾਉਣ ਲਈ, ਬਾਕੀਆਂ ਨੂੰ ਦੇ ਦਿੱਤੀ? ਤੇ ਅੱਜ ਇਹ ਮੈਂ ਸਟੇਜ ਤੋਂ ਸਵਾਲ ਪੁੱਛਣਾ ਆ, ਸੱਚ ਦੀਆਂ ਗੱਲਾਂ ਜਿਹੜੀਆਂ ਇੱਥੇ ਹੋ ਰਹੀਆਂ, ਕਿ ਮੁੱਖ ਮੰਤਰੀ ਸਾਹਿਬ ਅੱਜ 3 ਸਾਲ ਦੇ ਭੁੱਲ ਗਏ ਬਰਗਾੜੀ ਕਾਂਡ? ਤਾਤਾ ਕਹਿੰਦੇ ਸੀ ਅਸੀਂ ਉਹਨਾਂ ਨੂੰ 7 ਦਿਨਾਂ 'ਚ, ਮਹੀਨੇ 'ਚ ਸਜ਼ਾ ਦੇਵਾਂਗੇ। ਅੱਜ ਲੋਕ ਤੁਹਾਡੇ ਤੇ ਸਵਾਲ ਕਰ ਰਹੇ ਆ। ਮੈਂ ਇੱਕ ਹੋਰ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆ ਸਾਡੇ ਤਾਂ ਅੰਦਰ ਬੈਠੇ ਆ ਜਿਹੜੀ ਸਜ਼ਾ ਦੁੱਗਣੀ ਪੂਰੀ ਕਰ ਚੁੱਕੇ ਆ। ਆ ਪ੍ਰਦੀਪ ਕਲੇਰ ਪਿਛਲੇ ਦਿਨੀ ਪੈਦਾ ਕੀਤਾ, ਕਦੇ ਨਹੀਂ ਹੋਇਆ ਇਦਾਂ। ਤੁਸੀਂ ਲੋਕ ਮੇਰੇ ਤੋਂ ਵੱਧ ਕਚਹਿਰੀਆਂ 'ਚ ਜਾਣਦੇ, ਮੈਂ ਵਕੀਲ ਕਰਕੇ ਜਾਣਦਾ। ਇੱਕ ਥਾਣੇ ਦੇ ਵਿੱਚ ਤਿੰਨ ਕੇਸ ਦਰਜ ਹੋਣ, ਇੱਕ ਥਾਣੇ ਦੇ ਵਿੱਚ ਤਿੰਨਾਂ ਕੇਸਾਂ 'ਚ ਬੰਦਾ ਪੀਓ ਹੋਵੇ, ਤੇ ਕਿਹੜੀ ਮਜਬੂਰੀ ਸੀ ਇੱਕ ਕੇਸ 'ਚ ਗ੍ਰਿਫਤਾਰੀ ਪਾ ਕੇ ਦੋ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਈ ਤੇ ਜ਼ਮਾਨਤ ਵੀ ਕਰਵਾ ਦਿੱਤੀ? ਜਿਹੜਾ ਅਪਰੂਵਰ ਬਣਦਾ, ਵਾਅਦੇ ਮਾਫ ਗਵਾਹ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੀ, ਅੰਟਿਲ ਐਂਡ ਅਨਲੈਸ ਜਿੰਨਾ ਚਿਰ ਉਹਦੀ ਗਵਾਹੀ ਨਹੀਂ ਹੁੰਦੀ, ਪਰ ਉਹਦੀ ਵੀ ਗਵਾਹੀ ਕਰਵਾਤੀ। ਤੇ ਇਹ ਮੈਂ ਕਹਿਣ ਤੋਂ ਭਾਵ ਅੱਜ ਰਿਹਾ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਉਂਕਿ ਝੂਠ ਬੋਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਚਿੱਕੜ ਸੁੱਟਣਾ ਸੀ। ਉਹ ਇੱਕ ਬੰਬ ਜਿਹਾ ਚੱਲਣਾ ਸ਼ੁਰੂ ਕੀਤਾ ਸੀ। ਅਸੀਂ ਛੋਟੇ ਹੁੰਦੇ ਸੀ, ਉਹ ਪਲੀਤੇ ਨੂੰ ਅੱਗ ਲੱਗਦੀ ਸੀ, ਠਾਹ ਨਹੀਂ ਸੀ ਹੁੰਦੀ, ਸਿਰਫ ਐਵੇਂ ਛੋਦਣੀ ਹੋ ਜਾਂਦੀ ਸੀ। ਓਏ ਆਪਾਂ ਇਸ ਧਰਤੀ ਤੇ ਬੈਠੇ, ਗੁਰੂ ਸਾਹਿਬ ਦੀ ਧਰਤੀ ਦੇ ਉੱਤੇ, ਮਾਝੇ ਦੇ ਤੁਸੀਂ ਲੋਕ ਆ, ਤੁਸੀਂ ਚੱਕਣ ਚੱਕੋ, ਅਸੀਂ ਤੁਹਾਡੇ ਨਾਲ ਆ। ਬਾਦਲ ਸਾਹਿਬ, ਹੁਣ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਇਤਿਹਾਸ, ਉਹ ਕਿਹੜਾ ਇਤਿਹਾਸ ਸੀ? ਸਰਕਾਰਾਂ ਦੇ ਸੁਪਨੇ ਛੱਡੀਏ, ਕੇਵਲ ਦਾ ਕੇਵਲ ਪੰਥ ਦੀ ਤਰਜਮਾਨੀ ਤੁਸੀਂ ਪਹਿਲਾਂ ਇੰਟਰਵਿਊ 'ਚ ਵੀ ਕੀਤੀ ਸੀ, ਉਹ ਇੰਟਰਵਿਊਆਂ ਵੀ ਦੁਬਾਰਾ ਪਾਓ ਜਿਹਦੇ ਵਿੱਚ ਤੁਸੀਂ ਕਿਹਾ ਸੀ ਹੁਣ ਰਾਜ ਸੱਤਾ ਦੀ ਕੋਈ ਲੋੜ ਨਹੀਂ, ਹੁਣ ਕੇਵਲ ਦਾ ਕੇਵਲ ਜੇ ਪ੍ਰਾਪਤੀ ਹੋਊਗੀ ਤਾਂ ਉਹ ਪੰਥ ਪ੍ਰਗਟ ਕੀਤਾ ਜਾਊਗਾ। ਜਿਹੜੇ ਪੰਥਕ ਪਰਵਾਨੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਆ, ਜਿਹੜੇ ਅੱਜ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਸਾਰਿਆਂ ਦੇ ਹਮਦਰਦ ਬਣ ਕੇ ਆਪਾਂ ਇਕੱਤਰ ਹੋਈਏ।